ਰਹਾਉ ਦਾ ਜਿਹੜਾ ਬੰਦ ਹੈ ਇਸ ਸ਼ਬਦ ਦਾ, ਇਹਨੂੰ ਆਪਾਂ ਪੜ੍ਹੀਏ, ਇਹਨੂੰ ਸਮਝੀਏ, ਫਿਰ ਗੱਲ ਬਣਨੀ ਹੈ। ਸੋ ਗੁਰੂ ਜੀ ਕਹਿੰਦੇ, ਸਗਲ ਗੁਣਾ ਗੁਣ ਉਤਮੋ, ਉਹ ਭਰਤਾ ਦੂਰ ਨ ਪਿਖਰੀ, ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੈ ਰੰਗ ਰੀ। ਐ ਮੇਰੀ ਸੋਹਣੀ ਜਿੰਦੇ, ਐ ਮੇਰਿਆ ਮਨਾ, ਆਪਣੇ ਇਸ ਮਨ ਨੂੰ ਮਜੀਠ ਵਰਗੇ ਪੱਕੇ ਰੰਗ ਵਿੱਚ ਰੰਗ ਲੈ, ਪਰਮਾਤਮਾ ਦੇ ਪਿਆਰ ਵਿੱਚ ਰੰਗ ਲੈ ਇਹਨੂੰ, ਯਾਨੀ ਪਰਮਾਤਮਾ ਨਾਲ ਪਿਆਰ ਪਾ ਲੈ, ਉਹਦੇ ਹੁਕਮ ਨੂੰ ਰਜ਼ਾ ਸਮਝਣੀ ਸ਼ੁਰੂ ਕਰ ਦੇ। ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੈ ਸੰਗਰੀ। ਰਹਾਉ। ਤੂੰ ਉਸ ਮਾਲਕ ਨੂੰ ਦੂਰ ਕਿਉਂ ਸਮਝ ਰਿਹਾ? ਤੂੰ ਆਪਣੀਆਂ ਚਲਾਕੀਆਂ, ਆਪਣੀਆਂ ਸਿਆਣਪਾਂ, ਆਪਣੀਆਂ ਮਾਨਤਾਵਾਂ ਛੱਡ ਦੇ ਤੇ ਤੂੰ ਸਮਝ ਕਿ ਉਹ ਮਾਲਕ ਤੇਰੇ ਨਾਲ ਹੀ ਹੈ, ਤੇਰੇ ਕੋਲ ਹੀ ਹੈ। ਰਹਾਉ। ਹੁਣ ਇਹ ਗੱਲ ਸਾਨੂੰ ਸਮਝ ਕਦੋਂ ਵਿੱਚ ਆਏਗੀ? ਜਦੋਂ ਅਸੀਂ ਇਹ ਮੰਨਾਂਗੇ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਬਣੇ ਹੋਏ ਹਾਂ, ਉਸੇ ਵਿੱਚ ਹੀ ਰਹਿ ਰਹੇ ਹਾਂ ਤੇ ਉਸੇ ਵਿੱਚ ਹੀ ਦੁਬਾਰੇ ਸਾਡਾ ਸਮਾਪਤੀ ਹੈ, ਉਸੇ ਵਿੱਚ ਹੀ ਸਮਾ ਜਾਣਾ ਅਸੀਂ, ਕਿਉਂਕਿ ਸਾਡਾ ਸਰੀਰ ਇਸ ਕਾਇਨਾਤ ਵਿੱਚ ਬਣਦਾ ਹੈ। ਕਾਇਨਾਤ ਕਿਹਦੀ ਹੈ? ਮਾਲਕ ਦੀ। ਉਸੇ ਦੇ ਦਿੱਤੇ ਹੋਏ ਤੱਤ ਨੇ ਇਹ, ਉਹਨਾਂ ਤੱਤਾਂ ਵਿੱਚੋਂ ਸਰੀਰ ਬਣ ਗਿਆ। ਇਸ ਸਰੀਰ ਵਿੱਚ ਜਿਹੜੀ ਸ਼ਕਤੀ ਹੈ ਉਹ ਉਸ ਮਾਲਕ ਦੀ ਚੱਲ ਰਹੀ ਹੈ। ਫਿਰ ਸਾਡਾ ਇਹਦੇ ਵਿੱਚ ਕੁਝ ਵੀ ਨਹੀਂ ਤੇ ਉਹ ਮਾਲਕ ਹੀ ਇਸ ਨੂੰ ਚਲਾ ਰਿਹਾ। ਇਸ ਕਰਕੇ ਉਹ ਮਾਲਕ ਸਾਡੇ ਨੇੜੇ ਤੋਂ ਨੇੜੇ ਹੈ। ਗੁਰੂ ਜੀ ਕਹਿੰਦੇ ਐ, ਜਿੰਦੇ ਸੋਹਣੀਏ ਜਿੰਦੇ, ਤੂੰ ਇਹ ਗੱਲ ਨੂੰ ਵਿਚਾਰ ਮਨਾ ਕਿ ਆਪਣੀਆਂ ਆਪਣੀਆਂ ਚਲਾਕੀਆਂ ਛੱਡ, ਆਪਣੀਆਂ ਚਤਰਾਈਆਂ ਛੱਡ, ਆਪਣੀ ਮਾਨਤਾ ਛੱਡ, ਉਸ ਮਾਲਕ ਨੂੰ ਸਮਝ ਤੂੰ ਨੇੜੇ ਤੇ ਉਸ ਦੇ ਪਿਆਰ ਵਿੱਚ ਫਿਰ ਆਪਣੇ ਆਪ ਨੂੰ ਰੰਗ ਲੈ, ਇਹ ਕੰਮ ਤੂੰ ਕਰ। ਹੁਣ ਜਦੋਂ ਆਪਾਂ ਸ਼ਬਦ ਨੂੰ ਪੜ੍ਹਨਾ ਸ਼ੁਰੂ ਕਰਾਂਗੇ, ਸ਼ਬਦ ਸਮਝ ਵਿੱਚ ਆ ਜਾਏਗਾ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿੱਖਰੀ। ਐ ਮੇਰੀ ਜਿੰਦੇ, ਸਤ ਸੰਗੀਆਂ ਦੀ ਦਾਸੀ ਬਣ ਜਾ ਨਿਮਾਣੀ ਜਿਹੀ ਹੋ ਕੇ। ਐ ਮੇਰੇ ਮਨਾ, ਨਿਮਾਣਾ ਹੋ ਜਾ, ਨਿਮਾਣਾ ਹੋ ਕੇ ਜਿਹੜੇ ਗੁਰਮੁਖ ਜਾਣੇ ਉਹਨਾਂ ਦਾ ਦਾਸ ਬਣ ਜਾ ਤੇ ਉਹਨਾਂ ਕੋਲੋਂ ਇੱਕ ਕਰਤੱਵ ਸਿੱਖ, ਜਾਣੀ ਇੱਕ ਤਰੀਕਾ ਸਿੱਖ, ਉਹਨਾਂ ਦੀ ਰਹਿਣੀ ਵਿੱਚੋਂ ਸਿੱਖ। ਸਗਲ ਗੁਣਾ ਗੁਣ ਉਤਮੋ, ਭਰਤਾ ਦੂਰ ਨ ਪੇਖਰੀ। ਸਾਰੇ ਗੁਣਾਂ ਦਾ ਦਾ ਮਾਲਕ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਭ ਤੋਂ ਉੱਚੇ ਗੁਣਾਂ ਤੋਂ ਗੁਣਾ ਉੱਚਾ ਗੁਣਾ ਹੈ, ਉਸ ਮਾਲਕ ਨੂੰ ਤੂੰ ਦੂਰ ਨਾ ਦੇਖ, ਦੂਰ ਨਾ ਸਮਝ। ਦੂਰ ਨਾ ਪਿਖਰੀ, ਪਿਖ ਦਾ ਮਤਲਬ ਹੁੰਦਾ ਦੇਖਣਾ, ਉਹਨੂੰ ਤੂੰ ਦੂਰ ਨਾ ਸਮਝ। ਇਹ ਕਰਤੱਵ, ਇਹ ਇਹ ਗਿਆਨ ਤੂੰ ਗੁਰਮੁਖਾਂ ਦੀ ਰਹਿਣੀ ਵਿੱਚੋਂ ਸਿੱਖ ਲੈ, ਨਿਮਾਣਾ ਹੋ ਜਾ, ਉਹਨਾਂ ਦੀ ਉਹਨਾਂ ਦੀ ਸੰਗਤ ਵਿੱਚ ਜੁੜ ਜਾ, ਤੈਨੂੰ ਵੀ ਇਹ ਪਤਾ ਲੱਗ ਜਾਏਗਾ ਕਿ ਉਹ ਪਰਮਾਤਮਾ ਮੇਰੇ ਨੇੜੇ ਤੋਂ ਨੇੜੇ ਹੈ।
ਏ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗ ਰੀ। ਇਸ ਆਪਣੇ ਸੋਹਣੇ ਮਨ ਨੂੰ ਨਾ ਤੂੰ ਪਰਮਾਤਮਾ ਦੇ ਲਾਲ ਪੱਕੇ ਪਿਆਰ ਦੇ ਰੰਗ ਵਿੱਚ ਜੋੜ ਲੈ, ਯਾਨੀ ਪਰਮਾਤਮਾ ਨਾਲ ਪੱਕਾ ਪਿਆਰ ਪਾ ਲੈ, ਹੁਕਮ ਰਜਾਈ ਚੱਲਣਾ ਸ਼ੁਰੂ ਕਰ ਦੇ। ਤਿਆਗ ਸਿਆਣਪ ਚਾਤੁਰੀ, ਤੂੰ ਜਾਣ ਗੋਪਾਲੈ ਸੰਗਰੀ। ਰਹਾਉ। ਤੂੰ ਇਹ ਸਮਝ ਕਿ ਪਰਮਾਤਮਾ ਤੇਰੇ ਨਾਲ ਹੈ, ਤੇਰੇ ਕੋਲ ਹੈ, ਤੇਰੇ ਅੰਦਰ ਹੈ। ਤੂੰ ਉਸ ਨੂੰ ਦੂਰ ਨਾ ਸਮਝ, ਆਪਣੀਆਂ ਚਲਾਕੀਆਂ ਤੇ ਆਪਣੀਆਂ ਮਾਨਤਾਵਾਂ ਕੱਢ ਦੇ। ਹੁਣ ਦੇਖੋ, ਆਪਾਂ ਇਸ ਰਹਾਉ ਦੇ ਬੰਦ ਨੂੰ ਪੜ੍ਹਿਆ ਨਾ, ਇੱਕ ਵਾਰ ਫੇਰ ਸਮਝਾ ਦੇਵਾਂ ਕਿ ਅਸੀਂ ਕੀ ਸਮਝਦੇ ਹਾਂ ਕਿ ਰੱਬ ਨੇ ਸਾਨੂੰ ਬਣਾਇਆ ਤੇ ਅਸੀਂ ਉਸ ਰੱਬ ਤੋਂ ਭੁੱਲੇ ਹੋਏ ਹਾਂ ਜਾਂ ਗਵਾਚੇ ਹੋਏ ਹਾਂ, ਜਾਂ ਅਸੀਂ ਇਹ ਵੀ ਮੰਨਦੇ ਹੋਵਾਂਗੇ ਰੱਬ ਸਾਡੇ ਤੋਂ ਗਵਾਚਾ ਹੈ, ਅਸੀਂ ਉਸ ਨੂੰ ਲੱਭ ਰਹੇ ਹਾਂ। ਔਰ ਸਾਰੇ ਜਣੇ ਲੱਭਣ ਲੱਗੇ ਹੋਏ ਹੈ, ਹਰ ਇੱਕ ਸੰਸਾਰ ਦਾ ਜੀਵ ਉਸ ਮਾਲਕ ਨੂੰ ਲੱਭ ਰਿਹਾ। ਗੁਰੂ ਜੀ ਕਹਿੰਦੇ ਉਹ ਮਾਲਕ ਤੇਰੇ ਨਾਲ ਹੈ, ਤੇਰੇ ਕੋਲੇ ਹੈ, ਤੇਰੇ ਅੰਦਰ ਹੈ, ਕਿਉਂਕਿ ਤੂੰ ਉਹਦੇ ਵਿੱਚ ਹੈ ਤੇ ਉਹ ਤੇਰੇ ਵਿੱਚ ਹੈ। ਐਸ ਕਰਕੇ ਅਸੀਂ ਉਸ ਨੂੰ ਬਾਹਰ ਲੱਭਣ ਦੀ ਕੋਸ਼ਿਸ਼ ਛੱਡੀਏ, ਇਹ ਮਾਨਤਾ, ਇਹ ਚਲਾਕੀ, ਇਹ ਚਤਰਾਈ ਆਪਣੀ ਛੱਡ ਦਈਏ ਅਸੀਂ, ਇਹ ਮਾਨਤਾ, ਫੇਰ ਉਹ ਮਾਲਕ ਦੀ ਸਮਝ ਪਏਗੀ। ਭਰਤਾ ਕਹੈ ਸੋ ਮਾਨੀਏ, ਇਹ ਸਿੰਗਾਰ ਬਣਾਏ ਰੀ। ਐ ਮੇਰੀ ਜਿੰਦੇ, ਜੋ ਤੇਰਾ ਮਾਲਕ ਤੈਨੂੰ ਕਹਿ ਰਿਹਾ ਨਾ, ਉਹੀ ਕਰ, ਉਸੇ ਨੂੰ ਮੰਨ, ਇਹ ਤੂੰ ਆਪਣਾ ਸ਼ਿੰਗਾਰ ਕਰ ਲੈ। ਦੇਖੋ, ਅਸੀਂ ਬਾਹਰੀ ਸ਼ਿੰਗਾਰ ਕਰ ਰਹੇ ਹਾਂ ਨਾ, ਗੁਰੂ ਜੀ ਕਹਿੰਦੇ ਅੰਤਰੀਵ ਸ਼ਿੰਗਾਰ ਕਰ, ਇਸ ਮਨ ਨੂੰ ਉਸ ਮਾਲਕ ਨਾਲ ਜੋੜ ਲੈ, ਉਹਦੇ ਪਿਆਰ ਵਿੱਚ ਰੰਗ ਲੈ। ਹੁਣ ਜੋ ਤੈਨੂੰ ਤੇਰਾ ਮਾਲਕ ਕਹਿ ਰਿਹਾ, ਮਨਾ ਤੂੰ ਉਸ ਨੂੰ ਮੰਨ ਲੈ, ਉਹਨੂੰ ਮੰਨ ਲੈ। ਹੁਣ ਦੇਖੋ ਅਸੀਂ ਕਿੰਨੀ ਕੁ ਗੱਲ ਗੁਰੂ ਜੀ ਦੀ ਮੰਨਦੇ ਹਾਂ। ਪਹਿਲਾਂ ਅਸੀਂ ਗੁਰੂ ਜੀ ਦੀ ਆਗਿਆ ਵਿੱਚ ਤੁਰਨਾ ਸ਼ੁਰੂ ਕਰਾਂਗੇ, ਫਿਰ ਵੀ ਪਰਮਾਤਮਾ ਦੀ ਸਮਝ ਆਏਗੀ ਨਾ, ਫਿਰ ਹੀ ਸਾਰੀ ਗੱਲ ਸਮਝ ਵਿੱਚ ਆਉਣੀ ਹੈ। ਅਸੀਂ ਤੇ ਹਾਲ ਤੱਕ ਪਰਮਾਤਮਾ ਨੂੰ ਗੁਰੂ ਨਾਲ ਹੀ ਨਹੀਂ ਜੁੜੇ ਪੂਰੀ ਤੌਰ ਤੇ। ਗੁਰੂ ਦੀ ਬਾਣੀ ਨੂੰ ਸਮਝਣਾ ਸ਼ੁਰੂ ਕਰੀਏ, ਗੁਰੂ ਦੀ ਬਾਣੀ ਦੀ ਆਗਿਆ ਮੰਨਣੀ ਸ਼ੁਰੂ ਕਰੀਏ, ਰਜਾ ਬਣਾ ਲਈਏ ਆਪਣੇ ਜੀਵਨ ਦਾ। ਜਦੋਂ ਬਾਣੀ ਨੂੰ ਰਜਾ ਬਣਾ ਲਵਾਂਗੇ, ਪਰਮਾਤਮਾ ਦਾ ਹੁਕਮ ਸਾਨੂੰ ਸਮਝ ਵਿੱਚ ਆਏਗਾ, ਅਸੀਂ ਉਸ ਨੂੰ ਵੀ ਰਜਾ ਬਣਾ ਲਵਾਂਗੇ। ਪਰ ਨਹੀਂ ਕਰ ਰਹੇ। ਭਰਤਾ ਕਹੈ ਸੋ ਮਾਨੀਐ, ਇਹ ਸ਼ਿੰਗਾਰ ਬਣਾਏ ਰੀ। ਜਿਹੜਾ ਮਾਲਕ ਤੇਰਾ ਤੈਨੂੰ ਕਹਿ ਰਿਹਾ ਨਾ, ਉਹ ਤੂੰ ਮੰਨ, ਮਨ ਕਰਕੇ ਮੰਨ, ਤੇ ਇਹ ਸ਼ਿੰਗਾਰ ਤੂੰ ਆਪਣੇ ਜੀਵਨ ਦਾ ਬਣਾ ਲੈ, ਜਾਣੀ ਆਪਣੇ ਮਨ ਨੂੰ ਇਸ ਤਰ੍ਹਾਂ ਤੂੰ ਸਹੀ ਰਸਤੇ ਤੇ ਲੈ ਆ। ਦੂਜਾ ਭਾਉ ਵਿਸਾਰੀਐ, ਇਹ ਤੰਬੋਲਾ ਖਾਏ ਰੀ। ਕਿਉਂਕਿ ਕਈ ਤਰ੍ਹਾਂ ਦੇ ਰਸ ਖਸ ਖਾਧੇ ਵੀ ਜਾਂਦੇ ਆ ਆਪਣੇ ਆਪ ਨੂੰ ਚੰਗਾ ਦਿਖਾਉਣ ਵਾਸਤੇ। ਗੁਰੂ ਜੀ ਕਹਿੰਦੇ ਪਰਮਾਤਮਾ ਤੋਂ ਬਿਨਾਂ ਹੋਰ ਸਾਰੇ ਚੀਜ਼ਾਂ ਨੂੰ ਭੁਲਾ ਦੇਣਾ, ਮਾਇਆ ਦੇ ਪਿਆਰ ਨੂੰ ਭੁਲਾ ਦੇਣਾ। ਮਾਇਆ ਕੀ ਚੀਜ਼ ਹੈ? ਮਾਇਆ ਉਹ ਚੀਜ਼ ਹੈ ਜਿਹੜੀ ਸਾਨੂੰ ਪਰਮਾਤਮਾ ਤੋਂ ਭੁਲਾਉਂਦੀ ਹੈ। ਕੋਈ ਵੀ ਹੈ, ਉਹਦੇ ਵਿੱਚ ਸਾਡੀ ਵਡਿਆਈ ਵੀ ਹੈ, ਉਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵੀ ਨੇ, ਉਹਦੇ ਵਿੱਚ ਮੈਂ ਮੇਰੀ ਵੀ ਹੈ, ਉਹਦੇ ਵਿੱਚ ਦੁਨੀਆ ਦੀਆਂ ਵਡਿਆਈਆਂ ਵੀ ਨੇ, ਉਹਦੇ ਵਿੱਚ ਸਾਡਾ ਨੱਕ ਵੀ ਹੈ। ਆਪਾਂ ਕਹਿੰਦੇ ਹਾਂ ਨਾ ਨੱਕ ਰੱਖਣ ਵਾਸਤੇ ਆਹ ਕੰਮ ਕੀਤਾ ਮੈਂ, ਉਹ ਵੀ ਇਹਦੇ ਵਿੱਚ ਹੀ ਆ ਗਿਆ। ਜਿੰਨੀਆਂ ਸਾਡਾ ਮਤਲਬ ਅਪਮਾਨ, ਸਾਡਾ ਸਮਾਨ, ਸਾਡੀ ਵਡਿਆਈ, ਸਾਡੇ ਜਿੰਨੇ ਵੀ ਸਾਨੂੰ ਮਤਲਬ ਜਿਹੜੀ ਚੀਜ਼ ਮਾਇਆ ਉਹ ਹੈ ਜਿਹੜੀ ਪਰਮਾਤਮਾ ਨੂੰ ਭੁਲਾਉਂਦੀ ਹੈ ਸਾਡੇ ਤੋਂ। ਸੋ ਇਹਨੂੰ ਵਿਸਾਰ ਕੇ ਪਰਮਾਤਮਾ ਨੂੰ ਯਾਦ ਰੱਖੀਏ, ਚੇਤੇ ਵਿੱਚ ਰੱਖੀਏ, ਇਹ ਆਪਾਂ ਖਾਣਾ ਮਤਲਬ ਇਹ ਰਸ ਲੈਣਾ ਕਰੀਏ ਜਿਹਦੇ ਨਾਲ ਅਸੀਂ ਸੋਹਣੇ ਲੱਗੀਏ। ਗੁਰ ਕਾ ਸ਼ਬਦ ਕਰ ਦੀਪ ਕੋ ਏ ਸਤ ਕੀ ਸੇਜ ਵਿਛਾਇ ਰੀ। ਹੁਣ ਪਰਮਾਤਮਾ ਵਾਸਤੇ ਆਪਣੇ ਇਸ ਹਿਰ ਇਸ ਹਿਰਦੇ ਨੂੰ ਸੇਜ ਬਣਾਉਣਾ ਹੈ ਤੇ ਬਣਾਉਣਾ ਕਿਵੇਂ ਹੈ? ਗੁਰ ਕਾ ਸ਼ਬਦ ਕਰ ਦੀਪ ਕੋ, ਗੁਰ ਕਾ ਸ਼ਬਦ ਕਰ ਦੀਪ ਕੋ। ਹੁਣ ਹਨੇਰੇ ਨੂੰ ਕੱਟਣ ਵਾਸਤੇ ਕੀ ਚਾਹੀਦਾ? ਚਾਨਣ, ਦੀਵਾ, ਜਗਦਾ ਦੀਵਾ ਚਾਹੀਦਾ। ਬੁਝੇ ਹੋਏ ਦੀਵੇ ਤਾਂ ਸਾਰੇ ਹਾਂ ਅਸੀਂ, ਅਸੀਂ ਬੁਝੇ ਹੋਏ ਦੀਵੇ ਹਾਂ ਸਾਰੇ, ਕਿਉਂਕਿ ਮਾਇਆ ਦੇ ਵਿੱਚ ਬੁਝੇ ਪਏ ਹਾਂ। ਜਗਦਾ ਦੀਪਕ ਚਾਹੀਦਾ ਜਿਹੜਾ ਰੋਸ਼ਨੀ ਦੇਵੇ, ਤੇ ਗੁਰੂ ਦੇ ਸ਼ਬਦ ਨੂੰ ਬਣਾ ਲੈ ਦੀਪਕ, ਗੁਰੂ ਦੇ ਸ਼ਬਦ ਤੋਂ ਗਿਆਨ ਲੈ ਲੈ। ਇਹ ਤੂੰ ਆਪਣੇ ਮਨ ਨੂੰ ਸਾਫ਼ ਸੁਥਰਾ ਕਰ ਲੈ ਤਾਂ ਕਿ ਇਹ ਮਨ ਉਸ ਮਾਲਕ ਦੇ ਆਉਣ ਦੀ ਸੇਜ ਬਣ ਜਾਏ। ਆਠ ਪਹਿਰ ਕਰ ਜੋੜ ਰਹੋ ਤੂੰ ਭੇਟੈ ਹਰ ਰਾਏ ਰੀ। ਐ ਮੇਰੀ ਜਿੰਦੇ, ਅੱਠੇ ਪਹਿਰ ਉਸ ਮਾਲਕ ਅੱਗੇ ਹੱਥ ਜੋੜ ਕੇ ਰੱਖ। ਹੁਣ ਹੱਥ ਜੋੜ ਕੇ ਰੱਖਣ ਦਾ ਮਤਲਬ ਕੀ? ਆਗਿਆਕਾਰੀ ਹੋਣਾ। ਆਪਾਂ ਨਹੀਂ ਦੇਖੋ ਨਾ, ਜਿਹੜਾ ਕੋਈ ਬੰਦਾ ਦੂਜੇ ਦੀ ਚਾਪਲੂਸੀ ਕਰਦਾ ਉਹਦੇ ਅੱਗੇ ਹੱਥ ਹੀ ਜੋੜਦਾ ਨਾ, ਉਹ ਦੂਜੇ ਨੂੰ ਮਾਣ ਦਿੰਦਾ ਹੱਥ ਹੀ ਜੋੜਦਾ ਨਾ। ਇਹ ਇੱਕ ਕਹਾਵਤ ਹੈ, ਆਠ ਪਹਿਰ ਕਰ ਜੋੜ ਰਹੋ, ਅੱਠੇ ਪਹਿਰ ਉਸ ਮਾਲਕ ਦੀ ਸ਼ਰਨ ਵਿੱਚ ਰਹੀਏ ਤਾਂ ਭੇਟੈ ਹਰ ਰਾਏ ਜੀ। ਸਮਝੋ ਫਿਰ ਉਹ ਮਾਲਕ ਮਿਲ ਗਿਆ, ਕਿਉਂਕਿ ਉਹਦੇ ਹੁਕਮ ਵਿੱਚ ਚੱਲਣਾ ਸ਼ੁਰੂ ਕਰਤਾ, ਉਹਦੀ ਰਜ਼ਾ ਵਿੱਚ ਰਹਿਣਾ ਸ਼ੁਰੂ ਕਰਤਾ, ਉਸੇ ਦੇ ਬਣ ਗਏ, ਆਪ ਹੀ ਉਸਦੇ ਆ, ਜੁੜ ਗਏ ਉਸ ਨਾਲ। ਹੁਣ ਉਹ ਮਾਲਕ ਕਿੱਥੇ ਹੈ ਜਿਹਦੀ ਗੱਲ ਗੁਰੂ ਜੀ ਕਰ ਰਹੇ ਆ? ਉਹ ਸਰਬ ਵਿਆਪਕ ਹੈ, ਸਾਰੇ ਥਾਂ ਹੈ। ਪਹਿਲਾਂ ਹੀ ਗੁਰੂ ਜੀ ਨੇ ਕਹਿ ਤਾ ਵੀ ਇਹਨੂੰ ਨੇੜੇ ਤੋਂ ਨੇੜੇ ਸਮਝ ਤੂੰ ਆਪਣੇ, ਉਹਨੂੰ ਤੂੰ ਦੂਰ ਨਾ ਸਮਝ, ਕਿਉਂਕਿ ਬਣੇ ਉਸ ਤੋਂ ਆ। ਬਸ ਇਹ ਚੀਜ਼ ਸੋਚੋ। ਤਿਸ ਹੀ ਚੱਜ ਸਿਗਾਰ ਸਭ ਸਾਈ ਰੂਪ ਅਪਾਰ ਰੀ। ਐ ਮੇਰੀ ਜਿੰਦੇ, ਉਹ ਜੀਵ ਫਿਰ ਸੁਚੱਜਾ ਮੰਨਿਆ ਜਾਂਦਾ ਹੈ ਜਿਸ ਜੀਵ ਨੂੰ ਆਤਮਿਕ ਸ਼ਿੰਗਾਰ ਪਸੰਦ ਹੁੰਦਾ ਹੈ, ਜਾਣੀ ਜਿਹਦਾ ਜਿਹੜਾ ਉੱਚਾ ਤੇ ਸੁੱਚਾ ਜੀਵਨ ਆਪਣਾ ਸੱਚਾ ਜੀਵਨ ਜਿਉਣਾ ਚਾਹੁ ਰੱਖਦਾ ਹੈ, ਸੱਚੇ ਜੀਵਨ ਨਾਲ ਜਿਉਂਦਾ ਹੈ, ਆਪਣੇ ਜੀਵਨ ਦੇ ਹਰ ਇੱਕ ਪਹਿਲੂ ਤੇ ਖਿਆਲ ਰੱਖਦਾ ਹੈ, ਉੱਚਾ ਤੇ ਸੁੱਚਾ ਆਤਮਿਕ ਜੀਵਨ ਜਿਉਂਦਾ ਹੈ, ਇਹ ਸ਼ਿੰਗਾਰ ਪ੍ਰਵਾਨ ਹੁੰਦਾ ਹੈ। ਗੁਰੂ ਜੀ ਕਹਿੰਦੇ ਫਿਰ ਉਹ ਜੀਵ ਸੁੰਦਰ ਸਮਝਿਆ ਜਾਂਦਾ, ਜਾਣੀ ਉਹ ਜੀਵ ਮਾਲਕ ਦੇ ਦਰ ਤੇ ਪ੍ਰਵਾਨ ਹੈ, ਜੋ ਬੇਅੰਤ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਦੇਖੋ, ਇਹ ਇਸਤਰੀ ਵਾਚਕ ਸ਼ਬਦ ਹੈ ਸਾਰਾ, ਇਹਨੂੰ ਜਦੋਂ ਆਪ ਪੜ੍ਹੋਗੇ ਨਾ ਹੋਰ ਵੀ ਆਨੰਦ ਆਏਗਾ ਇਹ ਚੋਂ। ਸਾਈ ਸੁਹਾਗਣ ਨਾਨਕਾ ਜੋ ਪਾਣੀ ਕਰਤਾਰ ਰੀ। ਗੁਰੂ ਜੀ ਕਹਿੰਦੇ ਜੋ ਜੀਵ ਉਸ ਪਰਮਪਿਤਾ ਪਰਮਾਤਮਾ ਨੂੰ ਚੰਗਾ ਲੱਗਦਾ ਨਾ, ਭਾ ਜਾਂਦਾ ਜਿਹੜਾ ਉਸ ਨੂੰ, ਉਹ ਸਮਝੋ ਫਿਰ ਸਦਾ ਸੁਹਾਗਣ ਹੋ ਜਾਂਦਾ ਹੈ। ਸਦਾ ਸੁਹਾਗਣ, ਕਿਉਂਕਿ ਉਹ ਮਾਲਕ ਕਦੇ ਮਰਦਾ ਹੀ ਨਹੀਂ, ਉਹ ਤੇ ਕਦੇ ਨਹੀਂ ਮਰਦਾ ਨਾ, ਉਹ ਤੇ ਹਮੇਸ਼ਾ ਰਹਿਣ ਵਾਲਾ। ਤੇ ਜੇ ਅਸੀਂ ਉਸ ਨੂੰ ਆਪਣਾ ਮਾਲਕ ਬਣਾ ਲਈਏ ਤੇ ਉਹ ਤੇ ਫਿਰ ਕਦੇ ਨਾ ਜਾਂਦਾ ਨਾ ਮਰਦਾ, ਨਾ ਟੁੱਟਦਾ ਨਾ ਰੁੱਸਦਾ। ਅਸੀਂ ਸਦਾ ਸੁਹਾਗਣ ਸਾਡਾ, ਅਸੀਂ ਭਾਗਾਂ ਵਾਲੇ ਬਣ ਜਾਵਾਂਗੇ। ਕਿੰਨਾ ਪਿਆਰਾ ਸ਼ਬਦ ਹੈ ਗੁਰੂ ਜੀ ਸਾਨੂੰ ਇਸ ਭੁਲੇਖੇ ਨੂੰ ਕੱਢਦੇ ਆ। ਸਾਡਾ ਸਾਡੇ ਅੰਦਰ ਜਿਹੜੀ ਦਵੈਤ ਹੈ ਕਿ ਪਰਮਾਤਮਾ ਕਿਤੇ ਲਹਿਦਾ ਹੈ, ਦੂਰ ਹੈ, ਮੈਂ ਉਸ ਨੂੰ ਭਾਲ ਰਿਹਾ, ਉਹ ਲੱਭ ਨਹੀਂ ਰਿਹਾ, ਉਸ ਨੂੰ ਲੱਭਣ ਵਾਸਤੇ ਮੈਂ ਅਨੇਕਾਂ ਧਾਰਮਿਕ ਕਰਮ ਕਾਂਡ ਕਰ ਰਿਹਾ, ਔਰ ਇਹਨਾਂ ਧਾਰਮਿਕ ਕਰਮ ਕਾਂਡਾਂ ਨੂੰ ਕਰਨ ਵਾਸਤੇ ਅਨੇਕਾਂ ਤਰ੍ਹਾਂ ਦੇ ਸਾਂਗ ਖੜ੍ਹੇ ਕੀਤੇ ਜਾ ਰਹੇ, ਅਨੇਕਾਂ ਤਰ੍ਹਾਂ ਦੇ ਸਿਸਟਮ ਬਣਾਏ ਜਾ ਰਹੇ ਹੈ, ਤੇ ਉਹਦੇ ਨਾਲ ਜੁੜ ਕੇ ਬੰਦਾ ਹੋਰ ਪਰਮਾਤਮਾ ਤੋਂ ਦੂਰ ਜਾਈ ਜਾ ਰਿਹਾ। ਅਸੀਂ ਇਹੀ ਵੇਖ ਰਹੇ ਹਾਂ ਨਾ ਸਾਰੇ ਕਿਤੇ ਹੁਣ ਕਿ ਧਰਮ ਦੇ ਨਾਂ ਤੇ ਕਿੰਨੇ ਕਰਮ ਕੀਤੇ ਜਾ ਰਹੇ ਹੈ, ਕਰਮ ਕਾਂਡ ਕੀਤੇ ਜਾ ਰਹੇ ਹੈ, ਤੇ ਇਹ ਸਾਰੇ ਕਰਮ ਕਾਂਡ ਸਾਨੂੰ ਬਲਕਿ ਮਾਲਕ ਨਾਲੋਂ ਹੋਰ ਜ਼ਿਆਦਾ ਦੂਰ ਲੈ ਕੇ ਜਾ ਰਹੇ ਹੈ, ਹੋਰ ਦੂਰ ਲੈ ਕੇ ਜਾ ਰਹੇ ਹੈ। ਸੋ ਗੁਰੂ ਜੀ ਕਹਿ ਰਹੇ ਹੈ ਇਹ ਸਮਝ ਕੇ ਤੂੰ ਉਸ ਮਾਲਕ ਦੇ ਵਿੱਚੋਂ ਹੀ ਬਣਿਆ ਤੇ ਉਹਦੇ ਵਿੱਚ ਹੀ ਰਹਿ ਰਿਹਾ ਤੇ ਉਹਦੇ ਵਿੱਚ ਹੀ ਸਮਾ ਜਾਣਾ। ਇਹਦਾ ਮਤਲਬ ਮਾਲਕ ਤੇਰੇ ਵਿੱਚ ਹੈ ਤੇ ਤੂੰ ਮਾਲਕ ਵਿੱਚ ਹੈ, ਇੱਕੋ ਹੀ ਇੱਕ ਹੈ ਸਭ ਕੁਝ, ਇੱਕੋ ਹੈ ਭਾਈ, ਇੱਕੋ ਹੈ, ਨਿਰਗੁਣ ਸਰਗੁਣ ਸਰੂਪ ਇੱਕੋ ਹੈ। ਵਾਰ-ਵਾਰ ਗੁਰੂ ਜੀ ਇਹ ਗੱਲ ਸਮਝਾ ਰਹੇ ਆ। ਜਿਸ ਦਿਨ ਸਾਨੂੰ ਇਹ ਸਾਡਾ ਵਹਿਮ ਨਿਕਲ ਜਾਏਗਾ ਨਾ, ਜਿਹੜਾ ਕਿ ਇਸ ਸ਼ਬਦ ਵਿੱਚ ਗੁਰੂ ਜੀ ਨੇ ਕੱਢਿਆ, ਉਸੇ ਦਿਨ ਅਸੀਂ ਪਰਮਾਤਮਾ ਦੇ ਹੋ ਜਾਵਾਂਗੇ। ਆਓ ਆਪਾਂ ਇਸ ਸ਼ਬਦ ਨੂੰ ਹੁਣ ਦੁਬਾਰੇ ਪੜ੍ਹਨਾ ਕਰੀਏ, ਸਾਨੂੰ ਕੁਝ ਸਮਝ ਵਿੱਚ ਆਇਆ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿਖਰੀ। ਸਗਲ ਗੁਣਾ ਗੁਣ ਉਤਮੋ, ਪਰਤਾ ਦੂਰ ਨ ਪੇਖਰੀ। ਸਭ ਤੋਂ ਉੱਚਾ ਗੁਣ ਆਪਣੇ ਅੰਦਰ ਉੱਤਮ ਗੁਣ ਇਹ ਪੈਦਾ ਕਰ ਲੈ, ਉਸ ਪਰਮਾਤਮਾ ਨੂੰ ਦੂਰ ਨਾ ਦੇਖ। ਏ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗਰੀ।
ਤਿਆਗ ਸਿਆਣਪ ਚਾਤੁਰੀ ਮੈਂ ਤੂੰ ਜਾਣੋ ਗੋਪਾਲੈ ਸੰਗਰੀ। ਰਹਾਉ। ਆਪਣੀਆਂ ਮਾਨਤਾਵਾਂ ਛੱਡ ਦੇ, ਉਸ ਮਾਲਕ ਨੂੰ ਆਪਣੇ ਨੇੜੇ ਤੋਂ ਨੇੜੇ ਸਮਝ, ਉਹਦੇ ਪਿਆਰ ਵਿੱਚ ਰੰਗਿਆ ਜਾ, ਇਹ ਜਿੰਦੇ ਤੂੰ ਕੰਮ ਕਰ ਲੈ। ਰਹਾਉ। ਪਰਤਾ ਕਹੈ ਸੋ ਮਾਨੀਐ, ਹੁਕਮ ਰਜਾਈ ਚੱਲਣਾ, ਇਹ ਸ਼ਿੰਗਾਰ ਬਣਾਏ ਰੀ। ਆਪਣੀ ਜ਼ਿੰਦਗੀ ਦਾ ਇਹ ਸ਼ਿੰਗਾਰ ਬਣਾ ਲੈ, ਉਸ ਮਾਲਕ ਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦੇ। ਦੂਜਾ ਭਾਉ ਵਿਸਾਰੀਐ, ਇਹ ਤੰਬੋਲਾ ਖਾਏ ਰੀ। ਇਸ ਸਰੀਰ ਨੂੰ ਪਾਲਣ ਵਾਸਤੇ ਬੜੇ ਰਸ ਖਾਧੇ ਜਾਂਦੇ ਆ ਨਾ, ਸੋਹਣਾ ਬਣਾਉਣ ਵਾਸਤੇ। ਗੁਰੂ ਜੀ ਕਹਿੰਦੇ ਉਹ ਆਪਣੀ ਮਾਇਆ ਦਾ ਤਿਆਗ ਕਰ, ਮਾਇਆ ਦੇ ਪ੍ਰਭਾਵ ਦਾ ਤਿਆਗ ਕਰ ਤੇ ਪਰਮਾਤਮਾ ਨਾਲ ਜੁੜ, ਇਹ ਤੰਬੋਲਾ ਖਾ ਲੈ ਤੂੰ। ਗੁਰ ਕਾ ਸ਼ਬਦ ਕਰ ਦੀਪਕੋ, ਇਹ ਸਤ ਕੀ ਸੇਜ ਵਿਛਾਇ ਰੀ। ਉਸ ਸੱਚੇ ਮਾਲਕ ਨਾਲ ਜੁੜ ਜਾ ਤੇ ਗੁਰੂ ਕੋਲੋਂ ਲੈ ਲੈ ਰੋਸ਼ਨੀ। ਸੱਚੇ ਮਾਲਕ ਨਾਲ ਸੱਚੇ ਮਾਲਕ ਨਾਲ ਜੁੜਨ ਦੀ ਜਿਹੜੀ ਰੋਸ਼ਨੀ ਹੈ ਨਾ, ਇਹ ਦੀਪਕ ਹੈ ਜਿਹੜਾ, ਇਹ ਗੁਰੂ ਕੋਲੋਂ ਲੈ ਲੈ, ਇਹ ਗਿਆਨ ਗੁਰੂ ਕੋਲੋਂ ਲੈ ਲੈ, ਫਿਰ ਇਹ ਸੇਜ ਵਿਛਾ। ਆਠ ਪਹਿਰ ਕਰ ਜੋੜ ਰਹੋ, ਪਉ ਭੇਟੈ ਤੋ ਭੇਟੈ ਹਰ ਰਾਇ ਰੀ। ਆਠ ਪਹਿਰ ਕਰ ਜੋੜ ਰਹੋ, ਹਮੇਸ਼ਾ ਉਸ ਮਾਲਕ ਦੇ ਅੱਗੇ ਹੱਥ ਜੋੜ ਕੇ ਰੱਖ, ਜਨੀ ਉਸ ਦੀ ਉਸ ਦੇ ਅੱਗੇ ਨਿਮਰਤਾ ਨਾਲ ਰਹਿ, ਉਸ ਦੇ ਹੁਕਮ ਵਿੱਚ ਰਹਿ, ਤੇ ਫਿਰ ਤੈਨੂੰ ਉਹ ਮਾਲਕ ਮਿਲ ਜਾਏਗਾ, ਉਹਦੇ ਨਾਲ ਤੇਰਾ ਜੋੜ ਬਣ ਜਾਏਗਾ। ਤਿਸੀ ਚੱਜ ਸ਼ਿੰਗਾਰ ਸਭ ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ ਜੋ ਪਾਣੀ ਕਰਤਾਰ ਰੀ। ਸਾਈ ਸੁਹਾਗਣ ਨਾਨਕਾ ਜੋ ਪਾਣੀ ਕਰਤਾਰ ਰੀ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਦੋਂ ਵੀ ਕੋਈ ਸ਼ਬਦ ਪੜ੍ਹੋਗੇ, ਇਹ ਪੰਕਤੀ ਨੂੰ ਚੇਤੇ ਵਿੱਚ ਕਰ ਲਿਆ ਕਰੋ, ਕਿਉਂਕਿ ਗੁਰੂ ਜੀ ਸਾਨੂੰ ਹਰੇਕ ਸ਼ਬਦ ਰਾਹੀਂ ਇਸੇ ਮੇਨ ਮਕਸਦ ਵੱਲ ਲੈ ਕੇ ਜਾ ਰਹੇ ਹੈ ਕਿ ਕਿਸ ਤਰ੍ਹਾਂ ਉਸ ਪਰਮ ਪਿਤਾ ਪਰਮਾਤਮਾ ਨਾਲ ਜੁੜਨਾ ਤੇ ਉਹਦੇ ਹੁਕਮ ਵਿੱਚ ਤੁਰਨਾ ਹੈ। ਆਪਣੀਆਂ ਮਾਨਤਾਵਾਂ ਛੱਡ ਦੇਣੀਆਂ ਨੇ। ਹੁਣ ਅਸੀਂ ਆਪਣੀਆਂ ਮਾਨਤਾ ਦੇ ਮੁਤਾਬਕ ਪ੍ਰਭੂ ਨੂੰ ਮੰਨ ਰਹੇ ਹਾਂ, ਆਪਣੀ ਮਾਨਤਾ ਦੇ ਮੁਤਾਬਕ ਉਹਨੂੰ ਭਾਲ ਰਹੇ ਹਾਂ, ਆਪਣੀ ਮਾਨਤਾ ਦੇ ਮੁਤਾਬਕ ਕਰਮਕਾਂਡ ਕਰ ਰਹੇ ਹਾਂ। ਬਾਣੀ ਦੇ ਨਾਤੇ ਗੁਰੂ ਜੀ ਬਾਣੀ ਦੇ ਵਿੱਚ ਕਰਮ ਕਾਂਡਾਂ ਨੂੰ ਕੱਟਣ ਵਾਸਤੇ ਹੀ ਉਹਨਾਂ ਨੇ ਸਾਰਾ ਜ਼ੋਰ ਲਾਇਆ। ਸਾਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਇੱਕ ਹੁਕਮ ਨਾਲ ਜੋੜਿਆ ਹੈ ਤੇ ਉਸ ਹੁਕਮ ਦੀ ਰਜ਼ਾ ਵਿੱਚ ਹੀ ਤੁਰਨਾ ਹੈ, ਇਹ ਜੀਵਨ ਬਦਲਣਾ ਹੈ। ਸੋ ਆਪਾਂ ਬਾਣੀ ਆਪ ਆਪਣੇ ਵਾਸਤੇ ਆਪ ਪੜ੍ਹੀਏ, ਤਾਂ ਜਾ ਕੇ ਸਾਡਾ ਇਹ ਜੀਵਨ ਬਦਲੇਗਾ। ਜਦੋਂ ਤੱਕ ਅਸੀਂ ਬਾਣੀ ਨੂੰ ਮਹਿਜ ਕਰਮ ਕਾਂਡਾਂ ਵਾਸਤੇ ਜਾਂ ਪੈਸੇ ਵਾਸਤੇ ਜਾਂ ਬਾਜ਼ਾਰ ਵਾਸਤੇ ਪੜ੍ਹਦੇ ਰਹੇ, ਕਿਉਂਕਿ ਅਸੀਂ ਬਾਣੀ ਪੜ੍ਹ ਰਹੇ ਹਾਂ ਰੁਜ਼ਗਾਰ ਵਾਸਤੇ, ਅਸੀਂ ਬਾਣੀ ਦੇ ਉੱਤੇ ਇੱਕ ਸਿਸਟਮ ਖੜ੍ਹਾ ਕਰ ਲਿਆ, ਬਿਜ਼ਨਸ ਖੜ੍ਹੀ ਕਰਤੀ ਹੈ, ਆਪਾਂ ਇਹਨੂੰ ਬਿਜ਼ਨਸ ਕਹਿ ਸਕਦੇ ਹਾਂ।
ਕਿਉਂਕਿ ਮੰਨਣ ਨੂੰ ਤਿਆਰ ਨਹੀਂ ਨਾ ਹਾਂ ਅਸੀਂ ਵੀ ਇਹ ਬਿਜ਼ਨਸ ਨਹੀਂ ਹੈ। ਅਸੀਂ ਇਸ ਨੂੰ ਬਿਜ਼ਨਸ ਮੰਨ ਲਈਏ ਨਾ, ਜਿਸ ਦਿਨ ਅਸੀਂ ਮੰਨ ਲਵਾਂਗੇ ਕਿ ਅਸੀਂ ਗਲਤ ਰਸਤੇ ਪੈ ਗਏ ਹਾਂ, ਵਾਪਸ ਆ ਜਾਵਾਂਗੇ, ਉਸ ਮਾਲਕ ਨਾਲ ਜੁੜ ਜਾਵਾਂਗੇ। ਸੋ ਆਓ ਵਾਪਸ ਆਈਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਪੜ੍ਹੀਏ ਤੇ ਸਮਝੀਏ ਤੇ ਹਿਰਦੇ ਵਿੱਚ।